ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਆਏ ਹਾਂ ਮੋੜ ਮੰਡੀ, ਬੱਕਰੀਆਂ ਦੀ ਮੰਡੀ ਤੇ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਜਾਨਵਰ ਆਏ ਮੰਡੀ 'ਚ। ਚਲੋ ਆਪਾਂ ਅੱਗੇ ਚੱਲਦੇ।
ਦੇ ਦੇ ਉਹਨੇ ਝਾਟੀ ਬੰਦਾ ਦੇ ਗਿਆ ਬਰਬਰੀ ਬਰਬਰੀ
ਇਹਦਾ ਕੀ ਰੇਟ ਆ ਵੀ ਪੱਠ ਦਾ?
ਲੈ ਯਾਰ ਬਾਈ, ਤੈਨੂੰ ਕਿੰਨੇ ਦੀ ਲੱਗਦੀ ਆ?
ਕੀ ਰੇਟ ਆ ਇਹਦਾ? ਤੇਰਾਂ ਹਜ਼ਾਰ ਰੇਟ ਆ। ਖੀਰੀ ਪੱਠ ਆ ਬਈ? ਠੀਕ ਆ। ਮੋਬਾਈਲ ਨੰਬਰ ਬੋਲੀ ਉਹਦਾ।
ਬਾਹਠ ਅੱਠ ਸੌ ਸੱਤ।
ਬਾਹਠ ਅੱਠ ਸੌ ਸੱਤ।
ਤਰੇਹਠ ਅੱਠ ਬਵੰਜਾ।
ਤਰੇਹਠ ਅੱਠ ਬਵੰਜਾ, ਠੀਕ ਹੈ।
ਬਵੰਜਾ।
ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਮੰਡੀ ਬਹੁਤ ਜ਼ਿਆਦਾ ਭਰੀ ਆ। ਇੱਧਰ ਦਿਖਾਵਾਂ ਕਬੂਤਰ, ਬਹੁਤ ਸੋਹਣੇ ਕਬੂਤਰ, ਲੋਟਣੇ ਕਬੂਤਰ ਦੇਖ ਸਕਦੇ ਹੋ। ਇੱਧਰ ਇੱਕ ਬੁਲੀ ਬਲੈਕ ਕਲਰ ਦੇ ਵਿੱਚ ਬਹੁਤ ਸੋਹਣਾ ਡੌਗ ਆ। ਬੀਟਲ ਬੱਕਰੀ ਹੈਗੀ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਮੰਡੀ ਜਿਹੜੀ ਬਹੁਤ ਜ਼ਿਆਦਾ ਭਰਦੀ ਆ, ਬਹੁਤ ਜ਼ਿਆਦਾ ਰਸ਼ ਆ ਮੰਡੀ ਦੇ ਵਿੱਚ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਹੋਰ ਨਗ। ਇਸ ਤੋਂ ਅੱਗੇ ਆ ਗਏ ਮੂੰਗਫਲੀ ਦਾ ਨੀਰਾ। ਮੰਡੀ ਦੇ ਮੂੰਗਫਲੀ ਦਾ ਨੀਰਾ ਵੀ ਹੁੰਦਾ, ਜੇਕਰ ਕਿਸੇ ਨੇ ਖਰੀਦਣਾ ਮੰਡੀ ਦਾ ਖਰੀਦ ਸਕਦੇ ਹੋ। ਮੂੰਗਫਲੀ ਦਾ ਨੀਰਾ ਤੁਸੀਂ ਦੇਖ ਸਕਦੇ ਹੋ। ਕਿੰਨੇ ਨੰਬਰ ਨੀਰਾ ਬਈ ਇਹ?
ਅੰਕਲ, ਕਿੰਨੇ ਨੰਬਰ ਨੀਰਾ ਇਹ? ਦਸ ਨੰਬਰ।
ਦਸ ਨੰਬਰ ਨੀਰਾ ਬਈ ਮੂੰਗਫਲੀ ਦਾ, ਜੇਕਰ ਕਿਸੇ ਨੇ ਖਰੀਦਣਾ ਹੁੰਦਾ ਤੇ ਖਰੀਦ ਸਕਦੇ ਹੋ ਮੰਡੀ ਤੇ ਆ ਕੇ। ਬਾਕੀ ਘਰੇ ਪਹੁੰਚ ਵੀ ਹੋ ਜਾਂਦੀ ਆ। ਮੋਬਾਈਲ ਨੰਬਰ ਦੱਸ ਦਿਓ ਵੀਰੇ ਆਪਣਾ। ਮੋਬਾਈਲ ਨੰਬਰ ਦੱਸਿਆ ਆਪਣਾ ਜੀ।
ਚੁਰਾਨਵੇਂ ਛੇ ਸੌ ਤਿੰਨ ਜ਼ੀਰੋ ਛੱਤੀ ਡਬਲ ਜ਼ੀਰੋ।
ਦੁਬਾਰਾ ਫਿਰ ਬੋਲੋ ਜੀ।
ਚੁਰਾਨਵੇਂ ਸੱਠ ਤੀਹ ਛੱਤੀ ਸੌ।
ਠੀਕ ਆ ਜੀ। ਸੋ ਹਾਂਜੀ ਵੀ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਨੀਰਾ ਜਿਹੜਾ ਖਰੀਦ ਸਕਦੇ ਹੋ। ਬਹੁਤ ਵਧੀਆ ਨੀਰਾ, ਬਿਲਕੁਲ ਵੀ ਮਿੱਟੀ ਨਹੀਂ ਨੀਰੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਗਵਾਰੇ ਦਾ ਨੀਰਾ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਇਹ ਕਿੰਨੇ ਨੰਬਰ ਆ ਬਈ? ਠੀਕ ਆ, ਬਹੁਤ ਵਧੀਆ ਨੀਰਾ ਬਈ। ਤੇ ਜੇਕਰ ਕਿਸੇ ਨੇ ਖਰੀਦਣਾ, ਮੋਬਾਈਲ ਨੰਬਰ ਦੱਸਿਓ ਆਪਣਾ ਕਿੰਨਾ ਜੀ? ਮੋਬਾਈਲ ਨੰਬਰ ਦੱਸਿਓ ਕਿੰਨਾ ਹੈ?
ਸਤਾਨਵੇਂ ਦੋ ਸੌ ਇਕਾਨਵੇਂ।
ਸਤਾਨਵੇਂ ਦੋ ਸੌ ਇਕਾਨਵੇਂ।
ਇਕਾਨਵੇਂ। ਤਰਤਾਲੀ ਛੇ ਸੌ ਪਚਾਨਵੇਂ।
ਤਰਤਾਲੀ ਛੇ ਸੌ ਪਚਾਨਵੇਂ। ਘਰੇ ਪਹੁੰਚ ਹੋ ਜਾਂਦੀ ਬਈ?
ਹਾਂ, ਹੋ ਜਾਂਦੀ।
ਸੋ ਹਾਂਜੀ ਵੀ ਜੇਕਰ ਕਿਸੇ ਨੇ ਗਵਾਰੇ ਦਾ ਨੀਰਾ ਖਰੀਦਣਾ ਤੁਸੀਂ ਦੇਖ ਸਕਦੇ ਵੀਡੀਓ 'ਚ, ਬਹੁਤ ਵਧੀਆ ਨੀਰਾ, ਘਰੇ ਪਹੁੰਚ ਹੋ ਜੂਗੀ। ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ।
ਗਮਾਰੇ ਦਾ।
ਮੂੰਗਫਲੀ ਦਾ, ਗਵਾਰੇ ਦਾ, ਕੋਈ ਵੀ ਨੀਰਾ ਖਰੀਦਣਾ ਸਾਰੇ। ਸੋ ਹਾਂਜੀ ਵੀ ਬਹੁਤ ਵਧੀਆ ਨੀਰਾ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਤੇ ਆ ਬਾਈ ਇਹਨਾਂ ਕੋਲੇ ਹੁੰਦਾ ਨੀਰਾ, ਘਰੇ ਪਹੁੰਚ ਕਰ ਦਿੰਦੇ। ਬਾਕੀ ਇਹ ਪੱਠਾਂ ਵੀ, ਬੀਟਲ ਪੱਠਾਂ ਤੁਸੀਂ ਦੇਖ ਸਕਦੇ ਹੋ, ਕਾਲੇ ਡੱਬੇ ਰੰਗ ਦੇ ਵਿੱਚ ਤੇ ਲਾਲ ਲੋਹੇ ਰੰਗ ਦੇ ਵਿੱਚ। ਆਹ ਇੱਕ ਬੱਕਰਾ ਆ ਗਿਆ। ਇਹ ਖੀਰੀਆਂ ਪੱਠਾਂ ਹੀ ਵੀ ਸਾਰੀਆਂ, ਖੀਰੀਆਂ ਪੱਠਾਂ ਵੀ ਸਾਰੀਆਂ ਦੇਖ ਸਕਦੇ ਵੀਡੀਓ ਵਿੱਚ। ਚਿੱਟਾ ਕਾਲਾ ਰੰਗ ਦੇ ਚਿੱਟੀਆਂ ਅੱਖਾਂ ਦੇ ਵਿੱਚ ਆ ਵੀ ਚਿੱਟੀਆਂ ਅੱਖਾਂ ਦੀ ਪੱਠ, ਬਹੁਤ ਚੰਗੀਆਂ ਪੱਠਾਂ। ਇੱਧਰ ਤੁਸੀਂ ਬਰਬਰੀ ਬੱਕਰਾ ਦੇਖ ਸਕਦੇ ਹੋ ਬਈ, ਚਿੱਟਾ ਘੋਨਾ ਬੱਕਰਾ, ਵਧੀਆ ਕੁਆਲਿਟੀ ਦਾ ਬੱਕਰਾ। ਕੰਨਾਂ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਿਓ। ਬਹੁਤ ਸੋਹਣਾ ਬਰਬਰੀ ਬੱਕਰਾ। ਮੋਬਾਈਲ ਨੰਬਰ ਦੱਸਿਆ ਵੀ ਕਿੰਨਾ ਮੋਬਾਈਲ ਨੰਬਰ?
ਨੱਬੇ ਪੰਜ ਸੌ ਸੱਠ।
ਨੱਬੇ ਪੰਜ ਸੌ ਸੱਠ।
ਉਣੰਜਾ ਛੇ ਸੌ ਦੋ।
ਉਣੰਜਾ ਛੇ ਸੌ ਦੋ। ਕਿਹੜੇ ਏਰੀਏ ਤੋਂ ਆਏ ਬਈ ਆਪਾਂ?
ਝੰਡੂ ਤੋਂ ਬਈ।
ਝੰਡੂ ਤੋਂ ਆਏ, ਜ਼ਿਲ੍ਹਾ ਬਠਿੰਡਾ। ਠੀਕ ਆ ਬਈ।